ਮਨਜੀਤ ਕੌਰ ਦੀ ਜ਼ਿੰਦਗੀ ਦਾ ਉਹ ਦਿਨ ਕਦੀ ਭੁੱਲਣ ਵਾਲਾ ਨਹੀਂ ਸੀ, ਜਦੋਂ ਉਹਨਾਂ ਦੇ ਪਤੀ ਗੁਰਬਖਸ਼ ਸਿੰਘ ਇਸ ਦੁਨੀਆ ਤੋਂ ਗਏ ਸੀ। ਉਹ ਇੱਕ ਸਧਾਰਨ ਜਿਹੇ ਪਿੰਡ ਦੇ ਕਿਸਾਨ ਸੀ, ਪਰ ਉਹਨਾਂ ਦੀ ਮਿਹਨਤ ਤੇ ਇਮਾਨਦਾਰੀ ਨੇ ਲੋਕਾਂ ਨੂੰ ਇੱਕ ਮਜ਼ਬੂਤ ਨੀਂਹ ਦਿੱਤੀ ਸੀ। ਪਿੰਡ ਦੀ ਪੁਰਾਣੀ ਹਵੇਲੀ, ਜਿਹੜੀ ਕੱਚੇ ਕਮਰਿਆਂ ਵਾਲੀ ਸੀ, ਇੱਕ ਛੋਟੀ ਜਿਹੀ ਝੌਂਪੜੀ ਤੋਂ ਜ਼ਿਆਦਾ ਹੋਰ ਕੁਝ ਨਹੀਂ ਸੀ। ਉੱਥੇ ਉਹਨਾਂ ਨੇ ਆਪਣੇ ਚਾਰ ਪੁੱਤਾਂ ਨੂੰ ਪਾਲਿਆ ਪੋਸਿਆ ਸੀ। ਮਨਜੀਤ ਕੌਰ, ਜਿਨ੍ਹਾਂ ਦੀ ਉਮਰ ਹੁਣ 60 ਤੋਂ ਪਾਰ ਹੋ ਚੁੱਕੀ ਸੀ, ਹਮੇਸ਼ਾ ਤੋਂ ਮਜ਼ਬੂਤ ਰਹੀ ਸੀ। ਉਹਨਾਂ ਦੇ ਚਿਹਰੇ 'ਤੇ ਹਮੇਸ਼ਾ ਇੱਕ ਹਲਕੀ ਜਿਹੀ ਮੁਸਕਾਨ ਰਹਿੰਦੀ, ਜੋ ਉਹਨਾਂ ਦੇ ਅੰਦਰ ਦੀ ਸਹਿਣ ਸ਼ਕਤੀ ਨੂੰ ਦਰਸਾਉਂਦੀ ਸੀ। ਪਰ ਗੁਰਬਖਸ਼ ਸਿੰਘ ਜੀ ਦੀ ਮੌਤ ਨੇ ਉਹਨਾਂ ਨੂੰ ਅੰਦਰੋਂ ਤੋੜ ਦਿੱਤਾ ਸੀ। ਉਹ ਇੱਕ ਰਾਤ ਸੀ ਜਦੋਂ ਗੁਰਬਖਸ਼ ਸਿੰਘ ਸੁੱਤੇ, ਫਿਰ ਕਦੀ ਉੱਠੇ ਹੀ ਨਹੀਂ। ਡਾਕਟਰਾਂ ਨੇ ਕਿਹਾ ਦਿਲ ਦਾ ਦੌਰਾ ਪਿਆ ਆ, ਪਰ ਮਨਜੀਤ ਕੌਰ ਲਈ ਇਹ ਇੱਕ ਦੁੱਖ ਦੀ ਸ਼ੁਰੂਆਤ ਸੀ। ਪਿੰਡ ਦੇ ਲੋਕ ਇਕੱਠੇ ਹੋ ਗਏ, ਅੰਤਿਮ ਸੰਸਕਾਰ ਹੋਇਆ ਤੇ ਫਿਰ ਸ਼ੁਰੂ ਹੋਇਆ ਪਰਿਵਾਰ ਦਾ ਵਿਤਕਰਾ। ਮੌਤ ਦੇ 2 ਮਹੀਨਿਆਂ ਬਾਅਦ ਜਦੋਂ ਭੋਗ ਪੈ ਗਿਆ ਤਾਂ ਚਾਰੇ ਪੁੱਤ ਮਨਿੰਦਰ, ਪ੍ਰਦੀਪ, ਹਰਦੀਪ ਤੇ ਆਕਾਸ਼ ਪਿੰਡ ਦੀ ਉਸੇ ਪੁਰਾਣੀ ਹਵੇਲੀ 'ਚ ਇਕੱਠੇ ਹੋਏ। ਮਨਿੰਦਰ ਸਭ ਤੋਂ ਵੱਡਾ ਸੀ ਤੇ ਇੱਕ ਵਕੀਲ, ਜਿਹੜਾ ਆਪਣੇ ਸ਼ਹਿਰ ਵਾਲੇ ਵੱਡੇ ਜਿਹੇ ਘਰ 'ਚ ਰਹਿੰਦਾ ਸੀ। ਉਸ ਤੋਂ ਛੋਟਾ ਪ੍ਰਦੀਪ ਪੁਲਿਸ ਅਫਸਰ ਸੀ, ਜਿਹੜਾ ਹਮੇਸ਼ਾ ਆਪਣੀ ਡਿਊਟੀ 'ਤੇ ਵਿਅਸਤ ਰਹਿੰਦਾ, ਪਰ ਆਪਣੀ ਘਰਵਾਲੀ ਸੰਦੀਪ ਦੇ ਨਾਲ ਇੱਕ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ ਸੀ। ਉਸ ਤੋਂ ਛੋਟਾ ਹਰਦੀਪ ਇੱਕ ਅਧਿਆਪਕ ਸੀ ਤੇ ਸਭ ਤੋਂ ਛੋਟਾ ਆਕਾਸ਼ ਵੀ ਵਕੀਲ ਸੀ, ਜੋ ਸ਼ਹਿਰ ਇੱਕ ਫਲੈਟ ਵਿੱਚ ਰਹਿੰਦਾ ਸੀ। ਚਾਰੇ ਮੁੰਡਿਆਂ ਦਾ ਵਿਆਹ ਹੋ ਚੁੱਕਿਆ ਸੀ ਤੇ ਨੂੰਹਾਂ ਸੰਦੀਪ, ਪ੍ਰੀਤ, ਕਮਲ ਤੇ ਕਿਰਨ ਸ਼ਹਿਰ ਦੀ ਜ਼ਿੰਦਗੀ ਵਿੱਚ ਹੀ ਰਚੀਆਂ ਹੋਈਆਂ ਸੀ। ਪਿੰਡ ਦੀ ਹਵੇਲੀ 'ਚ ਬੈਠ ਕੇ ਉਹ ਗੱਲਾਂ ਕਰ ਰਹੇ ਸੀ। ਉਹ ਮਨਜੀਤ ਕੌਰ ਬਾਰੇ ਗੱਲਾਂ ਕਰ ਰਹੇ ਸੀ। "ਭਾਈ, ਹੁਣ ਮਾਂ ਦਾ ਕੀ ਕਰਨਾ ਆ?" ਆਕਾਸ਼ ਨੇ ਪੁੱਛਿਆ, ਕੱਪ ਵਿੱਚੋਂ ਕੌਫੀ ਦਾ ਘੁੱਟ ਭਰਦੇ ਹੋਏ। ਉਹ ਸਭ ਤੋਂ ਛੋਟਾ ਸੀ। ਮਨਿੰਦਰ ਨੇ ਸਿਰ ਹਿਲਾਇਆ। "ਪਿੰਡ ਇਹ ਇਕੱਲੀ ਕਿਵੇਂ ਰਹੂ? ਜ਼ਮੀਨ ਆ, ਪਰ ਆਪਾਂ ਤਾਂ ਸ਼ਹਿਰ ਰਹਿੰਦੇ ਆਂ। ਜ਼ਮੀਨ ਨੂੰ ਵੇਚ ਦਈਏ, ਪੈਸੇ ਵੰਡ ਲਵਾਂਗੇ ਤੇ ਮਾਂ ਨੂੰ ਆਪਣੇ ਕੋਲ ਰੱਖ ਲਵਾਂਗੇ।" ਮਨਿੰਦਰ ਨੇ ਸਹਿਮਤੀ ਜਤਾਈ। "ਹਾਂ, ਪਰ ਕਿਹਦੇ ਕੋਲ? ਮੇਰੇ ਕੋਲ ਤਾਂ ਜਗ੍ਹਾ ਘੱਟ ਆ, ਸੰਦੀਪ ਵੀ ਕੰਮ ਕਰਦੀ ਆ।" ਤਾਂ ਪ੍ਰਦੀਪ ਨੇ ਕਿਹਾ, "ਆਪਾਂ ਚਾਰ ਆ ਤਾਂ ਕਿਉਂ ਨਾ ਵੰਡ ਲਈਏ? ਹਰ ਕੋਈ ਇੱਕ ਮਹੀਨਾ ਮਾਂ ਨੂੰ ਆਪਣੇ ਕੋਲ ਰੱਖੇ, ਫਿਰ ਅਗਲੇ ਭਰਾ ਦੇ ਕੋਲ। ਇਸ ਤਰ੍ਹਾਂ ਬੋਝ ਕਿਸੇ ਇੱਕ 'ਤੇ ਨਹੀਂ ਪਊਗਾ।"
ਸ਼ਬਦ ਬੋਝ ਸੁਣ ਕੇ ਮਨਜੀਤ ਕੌਰ, ਜੋ ਦਰਵਾਜ਼ੇ ਦੇ ਪਿੱਛੇ ਖੜ੍ਹੀ ਸਭ ਕੁਝ ਸੁਣ ਰਹੀ ਸੀ, ਉਹਦਾ ਦਿਲ ਟੁੱਟ ਗਿਆ, ਪਰ ਉਹ ਚੁੱਪ ਰਹੀ। ਬਹੂਆਂ ਨੇ ਵੀ ਹਾਮੀ ਭਰੀ। ਕਿਰਨ ਨੇ ਕਿਹਾ, ਹਾਂ ਠੀਕ ਆ, ਅਸੀਂ ਛੋਟੇ ਹਾਂ ਤਾਂ ਪਹਿਲਾਂ ਅਸੀਂ ਰੱਖ ਲਵਾਂਗੇ, ਫਿਰ ਮਨਿੰਦਰ ਵੀਰ ਦੇ ਕੋਲ। ਫੈਸਲਾ ਹੋ ਗਿਆ। ਮਨਜੀਤ ਕੌਰ ਨੂੰ ਚਾਰ ਹਿੱਸਿਆਂ 'ਚ ਵੰਡ ਦਿੱਤਾ ਗਿਆ, ਜਿਵੇਂ ਕੋਈ ਜ਼ਮੀਨ ਜਾਇਦਾਦ ਹੋਵੇ। ਅਗਲੇ ਹੀ ਦਿਨ ਆਕਾਸ਼ ਤੇ ਕਿਰਨ ਮਨਜੀਤ ਕੌਰ ਨੂੰ ਆਪਣੇ ਨਾਲ ਸ਼ਹਿਰ ਲੈ ਗਏ। ਸ਼ਹਿਰ ਦਾ ਫਲੈਟ ਛੋਟਾ ਸੀ, ਪਰ ਵਧੀਆ ਬਣਿਆ ਸੀ। ਦੋ ਬੈੱਡਰੂਮ, ਇੱਕ ਰਸੋਈ ਤੇ ਇੱਕ ਛੋਟਾ ਜਿਹਾ ਹਾਲ। ਉਹਨਾਂ ਨੇ ਮਨਜੀਤ ਕੌਰ ਦਾ ਸਮਾਨ ਹਾਲ ਵਿੱਚ ਇੱਕ ਨੁੱਕਰ 'ਚ ਰੱਖ ਦਿੱਤਾ। "ਮਾਂ ਜੀ, ਇੱਥੇ ਹੀ ਸੌਂ ਜਾਇਓ, ਰਾਤ ਨੂੰ ਸੋਫਾ ਖੋਲ੍ਹ ਕੇ ਬੈੱਡ ਬਣ ਜਾਂਦਾ ਆ," ਕਿਰਨ ਨੇ ਕਿਹਾ। ਪਰ ਉਹਦੇ ਲਹਿਜੇ ਵਿੱਚ ਕੋਈ ਗਰਮਜੋਸ਼ੀ ਨਹੀਂ ਸੀ। ਮਨਜੀਤ ਕੌਰ ਨੇ ਸਿਰ ਹਿਲਾਇਆ, "ਠੀਕ ਆ ਬਹੂ।" ਪਹਿਲੇ ਦਿਨ ਤਾਂ ਸਭ ਕੁਝ ਠੀਕ ਰਿਹਾ। ਕਿਰਨ ਨੇ ਖਾਣਾ ਬਣਾਇਆ ਤੇ ਆਕਾਸ਼ ਨੇ ਵੀ ਬੈਠ ਕੇ ਗੱਲਾਂ ਕੀਤੀਆਂ। ਪਰ ਜਿਵੇਂ-ਜਿਵੇਂ ਦਿਨ ਬੀਤਦੇ ਗਏ, ਮਨਜੀਤ ਕੌਰ ਨੂੰ ਮਹਿਸੂਸ ਹੋਣ ਲੱਗਾ ਕਿ ਉਹ ਜਿਵੇਂ ਇੱਕ ਬੋਝ ਆ। ਕਿਰਨ ਸਵੇਰੇ ਛੇਤੀ ਉੱਠ ਕੇ ਕੰਮ 'ਤੇ ਚਲੀ ਜਾਂਦੀ ਤੇ ਆਕਾਸ਼ ਵੀ। ਮਨਜੀਤ ਕੌਰ ਘਰ ਇਕੱਲੀ ਰਹਿੰਦੀ, ਟੀਵੀ ਵੇਖਦੀ ਜਾਂ ਪੁਰਾਣੀਆਂ ਯਾਦਾਂ 'ਚ ਗਵਾਚ ਜਾਂਦੀ। ਇੱਕ ਦਿਨ ਕਿਰਨ ਨੇ ਕਿਹਾ, "ਮਾਂ ਜੀ, ਤੁਸੀਂ ਰਸੋਈ ਵਿੱਚ ਨਾ ਆਇਆ ਕਰੋ, ਮੈਂ ਸ਼ਾਮ ਨੂੰ ਸਾਰਾ ਕੁਝ ਬਣਾ ਲੈਂਦੀ ਹਾਂ।" ਮਨਜੀਤ ਕੌਰ ਨੇ ਸੋਚਿਆ, ਸ਼ਾਇਦ ਉਹ ਬਿਜ਼ੀ ਆ। ਪਰ ਫਿਰ ਦੁਪਹਿਰ ਨੂੰ ਭੁੱਖ ਲੱਗੀ ਤਾਂ ਉਹਨਾਂ ਨੇ ਆਪਣੇ ਲਈ ਚਾਹ ਬਣਾਈ। ਜਦੋਂ ਕਿਰਨ ਸ਼ਾਮ ਨੂੰ ਆਈ ਤੇ ਗੁੱਸਾ ਕਰਨ ਲੱਗੀ, "ਮਾਂ ਜੀ, ਗੈਸ ਕਿਉਂ ਚਲਾਇਆ ਸੀ? ਐਵੇਂ ਖਾਮਖਾਹ ਬਰਬਾਦ ਕਰ ਦਿੱਤਾ। ਸ਼ਹਿਰ 'ਚ ਸਾਰਾ ਕੁਝ ਮਹਿੰਗਾ ਹੁੰਦਾ ਆ।" ਮਨਜੀਤ ਕੌਰ ਨੇ ਮਾਫ਼ੀ ਮੰਗੀ, ਪਰ ਦਿਲ ਵਿੱਚ ਇੱਕ ਚੁਭਨ ਜਿਹੀ ਸੀ। ਇੱਕ ਦਿਨ ਮਨਜੀਤ ਕੌਰ ਨੇ ਕਿਰਨ ਨੂੰ ਕਿਹਾ, "ਬਹੂ, ਅੱਜ ਦਾਲ ਵਿੱਚ ਲੂਣ ਘੱਟ ਆ, ਥੋੜ੍ਹਾ ਹੋਰ ਪਾ ਦੇ।" ਤਾਂ ਕਿਰਨ ਨੇ ਝਿੜਕ ਦਿੱਤਾ, "ਮਾਂ ਜੀ, ਜਿਹੋ ਜਿਹਾ ਆ ਨਾ, ਉਹੋ ਜਿਹਾ ਖਾ ਲਿਓ, ਟਾਈਮ ਨਹੀਂ ਆ ਹੁਣ ਮੇਰੇ ਕੋਲ ਲੂਣ ਪਾਉਣ ਦਾ।" ਆਕਾਸ਼ ਨੇ ਕੁਝ ਨਾ ਕਿਹਾ। ਮਨਜੀਤ ਕੌਰ ਨੇ ਚੁੱਪਚਾਪ ਰੋਟੀ ਖਾ ਲਈ। ਸੋਫੇ 'ਤੇ ਸੌਣਾ ਮੁਸ਼ਕਲ ਸੀ, ਲੱਕ ਦਰਦ ਕਰਦਾ ਸੀ, ਪਰ ਉਹਨੇ ਕੁਝ ਨਾ ਕਿਹਾ। ਮਹੀਨੇ ਦਾ ਆਖਰੀ ਹਫ਼ਤਾ ਆਇਆ ਤੇ ਕਿਰਨ ਦੀ ਬੇਸਬਰੀ ਵੱਧ ਗਈ। ਇੱਕ ਦਿਨ ਸਵੇਰੇ ਫੋਨ 'ਤੇ ਉਹ ਆਪਣੀ ਜਠਾਣੀ ਨਾਲ ਗੱਲ ਕਰ ਰਹੀ ਸੀ। "ਹਾਂ ਦੀਦੀ, ਮਹੀਨਾ ਖਤਮ ਹੋ ਚੱਲਿਆ ਆ, ਵੀਰ ਜੀ ਨੂੰ ਆਖੋ ਕਿ ਆ ਕੇ ਮਾਂ ਜੀ ਨੂੰ ਲੈ ਜਾਣ, ਮੈਂ ਤਾਂ ਇੱਕ ਦਿਨ ਵੀ ਵੱਧ ਨਹੀਂ ਰੱਖ ਸਕਦੀ।"
ਇਹ ਗੱਲ ਮਨਜੀਤ ਕੌਰ ਨੇ ਸੁਣੀ ਤੇ ਉਹਨਾਂ ਦੀਆਂ ਅੱਖਾਂ ਭਰ ਆਈਆਂ। ਸ਼ਾਮ ਨੂੰ ਆਕਾਸ਼ ਦੇਰ ਨਾਲ ਆਇਆ ਤਾਂ ਕਿਰਨ ਨੇ ਕਿਹਾ, ਅੱਜ ਮੀਟਿੰਗ ਸੀ, ਕੱਲ੍ਹ ਲੈ ਜਾਣਗੇ। ਪਰ ਮਨਜੀਤ ਕੌਰ ਨੇ ਕਿਹਾ, ਪੁੱਤ ਅੱਜ ਹੀ ਲੈ ਚੱਲ। ਤਾਂ ਆਕਾਸ਼ ਨੇ ਮਨ੍ਹਾ ਕਰ ਦਿੱਤਾ, ਪਰ ਕਿਰਨ ਨੇ ਜ਼ੋਰ ਦਿੱਤਾ। ਰਾਤ 9 ਵਜੇ ਆਕਾਸ਼ ਆਇਆ ਤੇ ਮਨਜੀਤ ਕੌਰ ਨੂੰ ਆਪਣੇ ਭਰਾ ਦੇ ਘਰ ਛੱਡ ਕੇ ਆ ਗਿਆ। ਕਿਰਨ ਨੇ ਸੁੱਖ ਦਾ ਸਾਹ ਲਿਆ, ਚਲੋ ਬੁੜੀ ਗਲੋਂ ਲੱਥੀ, ਹੁਣ 3 ਮਹੀਨੇ ਸ਼ਾਂਤੀ ਰਹੂ। ਦੂਜੇ ਪੁੱਤ ਦਾ ਘਰ ਥੋੜ੍ਹਾ ਵੱਡਾ ਸੀ, 3 ਬੈੱਡਰੂਮ ਸੀ। ਵੱਡੀ ਬਹੂ ਨੇ ਦਰਵਾਜ਼ਾ ਖੋਲ੍ਹਿਆ, ਆਓ ਮਾਂ ਜੀ। ਫਾਰਮੈਲਿਟੀ ਦੇ ਲਈ ਇੱਕ ਕੱਪ ਚਾਹ ਬਣਾ ਦਿੱਤੀ। ਫਿਰ ਆਪਣੇ 5 ਸਾਲ ਦੇ ਮੁੰਡੇ ਨੂੰ ਚੁੱਕ ਕੇ ਕਹਿਣ ਲੱਗੀ, ਮੈਂ ਤਾਂ ਇਹਨੂੰ ਸਵਾਉਣ ਲੱਗੀ ਆਂ, ਸਵੇਰੇ ਛੇਤੀ ਉੱਠਣਾ ਆ। ਤਾਂ ਮਨਜੀਤ ਕੌਰ ਨੇ ਕਿਹਾ, ਬਹੂ ਥੋੜ੍ਹੀ ਦੇਰ ਖੇਡਣ ਦੇ ਮੈਨੂੰ ਇਹਦੇ ਨਾਲ। ਤਾਂ ਬਹੂ ਨੇ ਕਿਹਾ, ਮਾਂ ਜੀ ਪੂਰਾ ਮਹੀਨਾ ਤਾਂ ਤੁਸੀਂ ਇੱਥੇ ਹੀ ਹੋ, ਇੰਨੀ ਵੀ ਕੀ ਜਲਦੀ ਆ। ਤਾਂ ਮਨਜੀਤ ਕੌਰ ਚੁੱਪ ਹੋ ਗਈ। ਭੁੱਖ ਲੱਗੀ ਸੀ ਕਿਉਂਕਿ ਛੋਟੀ ਬਹੂ ਨੇ ਕੁਝ ਨਹੀਂ ਸੀ ਦਿੱਤਾ ਖਾਣ ਨੂੰ। ਬਹੂ ਰੋਟੀ ਹੈ ਤਾਂ ਦੇ ਦੇ। ਤਾਂ ਵੱਡੀ ਬਹੂ ਨੇ ਹੈਰਾਨੀ ਨਾਲ ਕਿਹਾ, ਕੀ ਕਿਰਨ ਨੇ ਤੁਹਾਨੂੰ ਕੁਝ ਨਹੀਂ ਖਵਾਇਆ? ਮੈਂ ਤਾਂ ਸੋਚਦੀ ਸਾਂ ਤੁਸੀਂ ਖਾ ਕੇ ਆਓਗੇ, ਅਸੀਂ ਤਾਂ ਖਾ ਲਈ। ਮਨਜੀਤ ਕੌਰ ਹੈਰਾਨ ਰਹਿ ਗਈ। ਇੰਨਾ ਕਹਿ ਕੇ ਉਹ ਚਲੀ ਗਈ। ਮਨਜੀਤ ਕੌਰ ਖੁਦ ਰਸੋਈ ਵਿੱਚ ਗਈ। ਫਰਿੱਜ ਵਿੱਚ ਥੋੜ੍ਹੀ ਜਿਹੀ ਖੀਰ ਰੱਖੀ ਸੀ, ਉਹ ਖਾ ਲਈ। ਰਾਤ ਨੂੰ ਪੁੱਤ ਨੇ ਉੱਪਰ ਵਾਲਾ ਕਮਰਾ ਦਿਖਾ ਦਿੱਤਾ। ਉਹ ਸਟੋਰ ਰੂਮ ਸੀ, ਸਮਾਨ ਨਾਲ ਭਰਿਆ। ਮਾਂ ਇੱਥੇ ਸੌਂ ਜੀਂ, ਸਮਾਨ ਸਾਈਡ 'ਤੇ ਕਰਕੇ ਥੋੜ੍ਹੀ ਜਗ੍ਹਾ ਬਣਾ ਲੈ। ਮਨਜੀਤ ਕੌਰ ਨੇ ਕਿਹਾ, ਪੁੱਤ ਥੱਲੇ ਕਮਰਾ ਖਾਲੀ ਤਾਂ ਹੈ, ਉੱਥੇ ਪੱਖਾ ਵੀ ਲੱਗਾ ਆ। ਇਹ ਗੱਲ ਬਹੂ ਨੇ ਸੁਣ ਲਈ। ਨਹੀਂ ਮਾਂ ਜੀ, ਉਹ ਤਾਂ ਪ੍ਰਾਹੁਣਿਆਂ ਲਈ ਆ, ਤੁਸੀਂ ਉੱਪਰ ਹੀ ਰਹੋ, ਕੱਲ੍ਹ ਮੈਂ ਪੱਖਾ ਲਵਾ ਦੂੰਗੀ। ਸਾਰੀ ਰਾਤ ਗਰਮੀ ਤੇ ਮੱਛਰਾਂ ਨੇ ਸਤਾਇਆ। ਮਨਜੀਤ ਕੌਰ ਛੱਤ 'ਤੇ ਸੌਂ ਗਈ, ਪਰ ਮੱਛਰਾਂ ਨੇ ਹਾਲ ਬੇਹਾਲ ਕਰ ਦਿੱਤਾ। ਸਵੇਰੇ 5 ਵਜੇ ਮਨਜੀਤ ਕੌਰ ਥੱਲੇ ਆ ਗਈ। ਆਪਣੇ ਮੁੰਡੇ ਨੂੰ ਆਵਾਜ਼ ਦਿੱਤੀ ਤਾਂ ਬਹੂ ਗੁੱਸੇ ਵਿੱਚ ਬਾਹਰ ਆਈ, ਮਾਂ ਜੀ ਸਵੇਰੇ ਸਵੇਰੇ ਨੀਂਦ ਖਰਾਬ ਕਰ ਦਿੱਤੀ, ਕੱਲ੍ਹ 7 ਵਜੇ ਤੋਂ ਪਹਿਲਾਂ ਨਾ ਆਇਓ, ਇਹ ਸਾਡਾ ਘਰ ਆ, ਇੱਥੇ ਸਾਡੇ ਹੀ ਨਿਯਮ ਚੱਲਣੇ ਆ। ਮਨਜੀਤ ਕੌਰ ਨੇ ਕਿਹਾ, ਪਿੰਡ ਤਾਂ ਮੈਂ 5 ਵਜੇ ਉੱਠ ਜਾਂਦੀ ਸੀ। ਤਾਂ ਬਹੂ ਨੇ ਕਿਹਾ, ਇੱਥੇ ਹੁਣ ਟਾਈਮ ਬਦਲ ਲਓ, ਪੂਰਾ ਮਹੀਨਾ ਰਹਿਣਾ ਆ। ਪੂਰਾ ਮਹੀਨਾ ਸੁਣ ਕੇ ਮਨਜੀਤ ਕੌਰ ਦੁਖੀ ਹੋ ਗਈ।
ਲੱਗਦਾ ਸੀ ਜਿਵੇਂ ਉਹ ਬੋਝ ਆ। ਦਿਨ ਬੀਤਦੇ ਗਏ, ਬਹੂ ਦਾ ਵਿਹਾਰ ਕੌੜਾ ਹੁੰਦਾ ਗਿਆ। ਮਨਜੀਤ ਕੌਰ ਨੂੰ ਲੱਗਾ ਉਹ ਆਪਣੇ ਹੀ ਬੱਚਿਆਂ ਦੇ ਘਰ ਅਜਨਬੀ ਆ। ਦਿਨਾਂ ਦਾ ਸਿਲਸਿਲਾ ਜਾਰੀ ਰਿਹਾ। ਇੱਕ ਦਿਨ ਸਵੇਰੇ ਉਹ ਰਸੋਈ 'ਚ ਗਈ ਤਾਂ ਬਹੂ ਨੇ ਰੋਕ ਦਿੱਤਾ, "ਮਾਂ ਜੀ, ਤੁਸੀਂ ਇੱਥੇ ਕੀ ਕਰਨ ਆਏ ਹੋ? ਮੈਂ ਬਣਾ ਦਿੰਨੀ ਆ।" ਪਰ ਬਹੂ ਦਾ ਬਣਾਇਆ ਖਾਣਾ ਮਨਜੀਤ ਕੌਰ ਨੂੰ ਨਹੀਂ ਸੀ ਪਚਦਾ। "ਬਹੂ, ਅੱਜ ਸਬਜ਼ੀ 'ਚ ਤੇਲ ਘੱਟ ਪਾਈਂ, ਮੈਨੂੰ ਗੈਸ ਬਣ ਜਾਂਦੀ ਆ।" ਤਾਂ ਬਹੂ ਨੇ ਕਿਹਾ, "ਜੋ ਬਣਦਾ ਆ ਨਾ, ਉਹ ਚੁੱਪਚਾਪ ਖਾਣਾ ਪਊਗਾ। ਮੇਰੇ ਕੋਲ ਇੰਨਾ ਨਹੀਂ ਟਾਈਮ ਕਿ ਮੈਂ ਵੱਖੋ ਵੱਖ ਬਣਾਉਂਦੀ ਫਿਰਾਂ।" ਇੱਕ ਦਿਨ ਉਹਨਾਂ ਦੀ ਸਿਹਤ ਵਿਗੜ ਗਈ। ਪੇਟ ਦਰਦ ਹੋਣ ਲੱਗ ਪਿਆ। "ਪੁੱਤ, ਮੈਨੂੰ ਦਵਾਈ ਲਿਆ ਦੇ।" ਤਾਂ ਪੁੱਤ ਨੇ ਕਿਹਾ, "ਮਾਂ, ਆਪਣੀ ਬਹੂ ਨੂੰ ਕਹਿ।" ਤਾਂ ਬਹੂ ਨੇ ਤਾਅਨਾ ਮਾਰਿਆ, "ਛੋਟੇ ਕੋਲ ਰਹੀ ਸੀ, ਉੱਥੇ ਕਿਉਂ ਨਹੀਂ ਇਲਾਜ ਕਰਾਇਆ ਆਪਣਾ? ਅਸੀਂ ਰੱਖੀਏ ਵੀ ਤੇ ਹੁਣ ਇਲਾਜ ਵੀ ਕਰਾਈਏ।" ਇਹ ਸੁਣ ਕੇ ਮਨਜੀਤ ਕੌਰ ਦੀਆਂ ਅੱਖਾਂ ਭਰ ਆਈਆਂ। ਉਹ ਸੋਚਣ ਲੱਗੀ ਕਿ ਇਹੋ ਬੇਟੇ ਆ ਜਿਨ੍ਹਾਂ ਨੂੰ ਮੈਂ ਪਾਲਿਆ ਸੀ। ਉਹਨਾਂ ਨੂੰ ਆਪਣੇ ਪਿੰਡ ਦੀ ਯਾਦ ਆਉਂਦੀ ਤੇ ਆਪਣੇ ਪਤੀ ਦੀ ਵੀ। ਕਿਵੇਂ ਉਹ ਦੋਵੇਂ ਇਕੱਠੇ ਮਿਲ ਕੇ ਆਪਣੀ ਜ਼ਮੀਨ ਵਿੱਚ ਕੰਮ ਕਰਦੇ ਸੀ, ਖੇਤੀ ਕਰਦੇ ਸੀ, ਪੁੱਤਾਂ ਨੂੰ ਪੜ੍ਹਾਉਂਦੇ ਸੀ। ਹੁਣ ਉਹੀ ਬੇਟੇ ਉਹਨਾਂ ਨੂੰ ਬੋਝ ਸਮਝਦੇ ਆ। ਛੋਟੇ ਪੁੱਤ ਦੇ ਘਰ ਵੀ ਬਹੁਤ ਔਖਾ ਟਾਈਮ ਨਿਕਲਿਆ। ਉੱਥੇ ਛੋਟੀ ਬਹੂ ਦੀ ਹਰ ਗੱਲ ਸਾੜ ਦਿੰਦੀ। ਇੱਕ ਦਿਨ ਮਨਜੀਤ ਕੌਰ ਨੇ ਆਪਣੀ ਬਹੂ ਨੂੰ ਕਿਹਾ, "ਬਹੂ, ਅੱਜ ਚਾਹ ਵਿੱਚ ਅਦਰਕ ਪਾ ਦੇ, ਸਿਰ ਦਰਦ ਆ।" ਤਾਂ ਬਹੂ ਨੇ ਕਿਹਾ, "ਮਾਂ ਜੀ, ਅਦਰਕ ਖਤਮ ਆ, ਸਾਦੀ ਚਾਹ ਪੀ ਲਓ, ਸ਼ਹਿਰ 'ਚ ਸਾਰਾ ਕੁਝ ਮਹਿੰਗਾ ਆ।" ਮਨਜੀਤ ਕੌਰ ਸੋਚਦੀ ਕਿ ਪਿੰਡ ਤਾਂ ਮੈਂ ਆਪ ਚਾਹ ਬਣਾ ਕੇ ਪੀ ਲੈਂਦੀ ਸਾਂ, ਪਰ ਇੱਥੇ ਤਾਂ ਮੇਰੇ ਹੱਥ ਬੰਨ੍ਹੇ ਆ। ਬੱਚੇ ਸਕੂਲੋਂ ਆਉਂਦੇ ਤਾਂ ਮਨਜੀਤ ਕੌਰ ਉਹਨਾਂ ਨਾਲ ਹੱਸਣਾ ਖੇਡਣਾ ਚਾਹੁੰਦੀ, ਪਰ ਬਹੂ ਕਹਿੰਦੀ ਕਿ ਸਕੂਲ ਦਾ ਕੰਮ ਕਰੋ, ਦਾਦੀ ਨਾਲ ਗੱਲਾਂ ਨਾ ਕਰੋ, ਇਹ ਤਾਂ ਵਿਹਲੀ ਆ। ਮਨਜੀਤ ਕੌਰ ਇਕੱਲੀ ਬੈਠੀ ਟੀਵੀ ਵੇਖਦੀ ਰਹਿੰਦੀ। ਸ਼ਾਮ ਨੂੰ ਪੁੱਤ ਆਉਂਦਾ, ਥੋੜ੍ਹੀਆਂ ਬਹੁਤ ਗੱਲਾਂ ਕਰਦਾ, ਪਰ ਬਹੂ ਦੀਆਂ ਨਜ਼ਰਾਂ ਘੜੀ 'ਤੇ ਹੁੰਦੀਆਂ। ਮਹੀਨੇ ਦੇ ਅੰਤ 'ਚ ਬਹੂ ਨੇ ਫੋਨ 'ਤੇ ਆਪਣੀ ਵੱਡੀ ਜਠਾਣੀ ਨੂੰ ਆਖਿਆ, "ਦੀਦੀ, ਮਾਂ ਜੀ ਨੂੰ ਲੈ ਜਾਓ ਆ ਕੇ, ਇੱਕ ਦਿਨ ਵੀ ਮੈਂ ਜ਼ਿਆਦਾ ਨਹੀਂ ਰੱਖ ਸਕਦੀ।" ਵੱਡੀ ਬਹੂ ਨੇ ਹਾਮੀ ਭਰ ਦਿੱਤੀ। ਇਹ ਗੱਲ ਮਨਜੀਤ ਕੌਰ ਨੇ ਸੁਣੀ ਤਾਂ ਉਹਨਾਂ ਦਾ ਦਿਲ ਟੁੱਟ ਗਿਆ। ਰਾਤ ਦੇ 9 ਵਜੇ ਪੁੱਤ ਆਇਆ, ਸਮਾਨ ਪੈਕ ਸੀ। "ਚਲੋ ਵੱਡੇ ਵੀਰ ਦੇ ਘਰ।" ਮਨਜੀਤ ਕੌਰ ਚੁੱਪਚਾਪ ਤੁਰ ਪਈ। ਵੱਡੇ ਪੁੱਤ ਦੇ ਘਰ ਪਹੁੰਚ ਕੇ ਵੀ ਉਹੀ ਸਿਲਸਿਲਾ।
ਵੱਡੇ ਪੁੱਤ ਦਾ ਘਰ ਸਾਫ਼ ਸੁਥਰਾ ਸੀ, ਪਰ ਮਨਜੀਤ ਕੌਰ ਲਈ ਜਗ੍ਹਾ ਨਹੀਂ ਸੀ। ਰਾਤ ਦੇ 10 ਵੱਜ ਗਏ ਸੀ ਜਦੋਂ ਛੋਟੇ ਮੁੰਡੇ ਨੇ ਉਹਨਾਂ ਨੂੰ ਉੱਥੇ ਛੱਡਿਆ। ਬਹੂ ਨੇ ਦਰਵਾਜ਼ਾ ਖੋਲ੍ਹਿਆ। ਚਿਹਰੇ 'ਤੇ ਇੱਕ ਬਣਾਵਟੀ ਜਿਹੀ ਮੁਸਕਾਨ ਸੀ। "ਆਓ ਮਾਂ ਜੀ, ਦੇਰ ਹੋ ਗਈ ਨਾ, ਚਾਹ ਪੀ ਲਓ ਹੁਣ।" ਬਹੂ ਨੇ ਛੇਤੀ ਨਾਲ ਇੱਕ ਕੱਪ ਚਾਹ ਬਣਾਈ, ਜੋ ਜ਼ਿਆਦਾ ਗਰਮ ਸੀ ਤੇ ਸਵਾਦ ਵੀ ਨਹੀਂ ਸੀ। ਮਨਜੀਤ ਕੌਰ ਨੇ ਹੌਲੀ ਜਿਹੀ ਘੁੱਟ ਭਰਿਆ ਤੇ ਕਿਹਾ, "ਬਹੂ, ਕੁਝ ਖਾਣ ਨੂੰ ਮਿਲ ਜਾਊਗਾ?" ਤਾਂ ਬਹੂ ਨੇ ਕਿਹਾ, "ਕੀ ਤੁਸੀਂ ਆਪਣੀ ਛੋਟੀ ਬਹੂ ਕੋਲੋਂ ਕੁਝ ਨਹੀਂ ਖਾ ਕੇ ਆਏ ਮਾਂ ਜੀ? ਮੈਂ ਤਾਂ ਸੋਚਿਆ ਸੀ ਕਿ ਤੁਸੀਂ ਖਾ ਕੇ ਆਓਗੇ। ਅਸੀਂ ਤਾਂ 7 ਵਜੇ ਹੀ ਖਾਣਾ ਖਾ ਲੈਂਦੇ ਹਾਂ। ਹੁਣ ਰਸੋਈ ਸਾਫ਼ ਕਰਕੇ ਭਾਂਡੇ ਧੋ ਦਿੱਤੇ ਆ।" ਮਨਜੀਤ ਕੌਰ ਦਾ ਦਿਲ ਟੁੱਟ ਗਿਆ। ਆਪਣੇ ਹੀ ਪੁੱਤ ਦੇ ਘਰ ਉਹਨੂੰ ਮੰਗ ਕੇ ਖਾਣਾ ਪੈ ਰਿਹਾ ਸੀ। ਉਹ ਚੁੱਪਚਾਪ ਉੱਠੀ ਤੇ ਰਸੋਈ ਵਿੱਚ ਗਈ ਤਾਂ ਬਹੂ ਨੇ ਪਿੱਛੋਂ ਕਿਹਾ, "ਫਰਿੱਜ 'ਚ ਥੋੜ੍ਹੀ ਜਿਹੀ ਖੀਰ ਰੱਖੀ ਆ, ਉਹ ਖਾ ਲਓ।" ਮਨਜੀਤ ਕੌਰ ਨੇ ਇੱਕ ਪੁਰਾਣੀ ਜਿਹੀ ਪਲੇਟ ਵਿੱਚ ਖੀਰ ਪਾਈ ਤੇ ਹਾਲ 'ਚ ਆ ਕੇ ਬਹਿ ਗਈ। ਪੁੱਤ ਲੈਪਟਾਪ 'ਤੇ ਕੋਈ ਕੰਮ ਕਰਦਾ ਸੀ। ਮਨਜੀਤ ਕੌਰ ਨੇ ਕਿਹਾ, "ਪੁੱਤ, ਮੇਰਾ ਸੌਣ ਦਾ ਇੰਤਜ਼ਾਮ ਕਰ ਦੇ ਕਮਰੇ 'ਚ।" ਤਾਂ ਮੁੰਡੇ ਨੇ ਉੱਪਰ ਵੱਲ ਇਸ਼ਾਰਾ ਕੀਤਾ, "ਮਾਂ, ਉੱਪਰ ਵਾਲਾ ਕਮਰਾ ਤੁਹਾਡਾ ਆ, ਮੈਂ ਸਮਾਨ ਲੈ ਕੇ ਆਉਣਾ ਆ।" ਪੌੜੀਆਂ ਚੜ੍ਹਦੇ ਹੋਏ ਮਨਜੀਤ ਕੌਰ ਦਾ ਸਾਹ ਫੁੱਲ ਰਿਹਾ ਸੀ। ਉੱਪਰ ਦਾ ਕਮਰਾ 10 ਬਾਏ 10 ਦਾ ਸੀ, ਪਰ ਸਮਾਨ ਇੰਨਾ ਸੀ ਕਿ ਪੈਰ ਰੱਖਣ ਨੂੰ ਵੀ ਥਾਂ ਨਹੀਂ ਸੀ। ਪੁੱਤ ਨੇ ਇੱਕ ਵੱਡਾ ਜਿਹਾ ਬੈਗ ਬਕਸੇ 'ਤੇ ਰੱਖਿਆ ਤੇ ਕਿਹਾ, "ਮਾਂ, ਥੋੜ੍ਹਾ ਜਿਹਾ ਸਮਾਨ ਇੱਧਰ ਉੱਧਰ ਕਰ ਲੈ, ਜਗ੍ਹਾ ਬਣ ਜਾਊਗੀ। ਇਹ ਦਰੀ ਵਿਛਾ ਲਈਂ।" ਮਨਜੀਤ ਕੌਰ ਨੇ ਕਮਰੇ ਨੂੰ ਵੇਖਿਆ। ਨਾ ਉੱਥੇ ਕੋਈ ਖਿੜਕੀ ਸੀ, ਨਾ ਪੱਖਾ। "ਪੁੱਤ, ਥੱਲੇ ਕਮਰਾ ਖਾਲੀ ਪਿਆ ਤਾਂ ਹੈ, ਉਹਦੇ ਵਿੱਚ ਪੱਖਾ ਵੀ ਆ।" ਤਾਂ ਬਹੂ ਨੇ ਆਵਾਜ਼ ਦਿੱਤੀ, "ਉਹ ਕਮਰਾ ਮੇਰੇ ਪੇਕਿਆਂ ਲਈ ਆ, ਕੀ ਪਤਾ ਉਹ ਕਦੋਂ ਆ ਜਾਣ, ਫਿਰ ਮੈਂ ਉਹਨਾਂ ਨੂੰ ਕਿੱਥੇ ਸਵਾਊਂਗੀ? ਤੁਸੀਂ ਇੱਥੇ ਹੀ ਪੈ ਜਾਓ, ਕੱਲ੍ਹ ਮੈਂ ਟੇਬਲ ਫੈਨ ਠੀਕ ਕਰਵਾ ਕੇ ਲਗਵਾ ਦੂੰਗੀ।" ਮਨਜੀਤ ਕੌਰ ਕੁਝ ਨਾ ਬੋਲੀ। ਸਾਰੀ ਰਾਤ ਗਰਮੀ ਨੇ ਸਤਾਇਆ, ਪਸੀਨਾ ਵਹਿੰਦਾ ਰਿਹਾ। ਨੀਂਦ ਨਹੀਂ ਆਈ ਤਾਂ ਹੌਲੀ ਜਿਹੀ ਉਹ ਛੱਤ 'ਤੇ ਚਲੀ ਗਈ। ਸਵੇਰੇ 5 ਵਜੇ ਉਹ ਥੱਲੇ ਉਤਰ ਆਈ, ਹਾਲ ਵਿੱਚ ਬਹਿ ਗਈ। ਥੋੜ੍ਹੀ ਦੇਰ ਬਾਅਦ ਮੁੰਡੇ ਨੂੰ ਆਵਾਜ਼ ਦਿੱਤੀ, "ਪੁੱਤ, ਚਾਹ ਦੇਵਾਂ?" ਤਾਂ ਬਹੂ ਦੀ ਤੇਜ਼ ਆਵਾਜ਼ ਆਈ। ਉਹ ਗੁੱਸੇ ਨਾਲ ਪੌੜੀਆਂ ਉਤਰਦੀ ਹੋਈ ਆਈ, "ਇਹ ਕੀ ਅੰਮਾ ਜੀ, ਸਵੇਰੇ ਸਵੇਰੇ ਨੀਂਦ ਖਰਾਬ ਕਰ ਦਿੱਤੀ। ਪਹਿਲਾਂ ਤਾਂ ਤੁਸੀਂ ਪੌੜੀਆਂ ਵਾਲਾ ਦਰਵਾਜ਼ਾ ਇੰਨੀ ਜ਼ੋਰ ਨਾਲ ਖੋਲ੍ਹਿਆ ਕਿ ਉਦੋਂ ਹੀ ਸਾਡੀ ਅੱਖ ਖੁੱਲ੍ਹ ਗਈ ਸੀ, ਫਿਰ ਆਵਾਜ਼ ਦੇ ਕੇ ਜਗਾ ਦਿੱਤਾ। ਅੱਜ ਤਾਂ ਜਗਾ ਦਿੱਤਾ, ਕੱਲ੍ਹ ਤੋਂ ਨਾ ਐਵੇਂ ਕਰਿਓ। ਅਸੀਂ 7 ਵਜੇ ਉੱਠਦੇ ਹਾਂ।"
ਇੱਥੇ ਇੱਕ ਦੋ ਦਿਨ ਦੀ ਗੱਲ ਨਹੀਂ ਆ, ਤੁਸੀਂ ਪੂਰਾ ਇੱਕ ਮਹੀਨਾ ਇੱਥੇ ਰਹਿਣਾ ਆ, ਤੇ ਇਹ ਗੱਲ ਚੰਗੀ ਤਰ੍ਹਾਂ ਨੋਟ ਕਰ ਲਓ। ਪੂਰਾ ਇੱਕ ਮਹੀਨਾ ਸੁਣ ਕੇ ਜਿਵੇਂ ਮਨਜੀਤ ਕੌਰ ਦੇ ਦਿਲ 'ਤੇ ਤੀਰ ਵੱਜਿਆ ਏ। ਉਹਨੂੰ ਲੱਗਾ ਜਿਵੇਂ ਉਹ ਕੋਈ ਸਜ਼ਾ ਕੱਟ ਰਹੀ ਹੋਵੇ। ਦਿਨ ਬੀਤਣ ਲੱਗੇ। ਇੱਕ ਦਿਨ ਮਨਜੀਤ ਕੌਰ ਨੂੰ ਪੁਰਾਣੇ ਦਿਨਾਂ ਦੀ ਯਾਦ ਆਈ। ਉਹਨਾਂ ਨੇ ਸੋਚਿਆ ਕਿ ਭਰਵੇਂ ਬੈਂਗਣ ਬਣਾ ਲੈਂਦੀ ਹਾਂ। ਬਹੂ ਕੋਲੋਂ ਪੁੱਛਿਆ, ਬਹੂ, ਬੜੇ ਦਿਨ ਹੋ ਗਏ ਭਰਵੇਂ ਬੈਂਗਣ ਨਹੀਂ ਖਾਧੇ, ਤੂੰ ਕਹੇ ਤਾਂ ਮੈਂ ਬਣਾ ਦੇਵਾਂ? ਇਹ ਸੁਣ ਕੇ ਬਹੂ ਹੱਸ ਪਈ, ਨਹੀਂ ਮਾਂ ਜੀ, ਸਾਡੇ ਤਾਂ ਇੱਥੇ ਕੋਈ ਨਹੀਂ ਖਾਂਦਾ, ਨਾ ਮੈਨੂੰ ਪਸੰਦ ਆ, ਨਾ ਤੁਹਾਡੇ ਪੁੱਤ ਨੂੰ ਤੇ ਨਾ ਤੁਹਾਡੇ ਪੋਤੇ ਨੂੰ। ਅਸੀਂ ਤਾਂ ਰਾਜਮਾਂਹ ਚੌਲ ਹੀ ਖਾਣੇ ਆ। ਇਵੇਂ ਹੀ ਇੱਕ ਮਹੀਨਾ ਲੰਘ ਗਿਆ। ਜਦੋਂ ਮਹੀਨਾ ਲੰਘਿਆ ਤਾਂ ਹਰਦੀਪ ਦਾ ਫੋਨ ਆਇਆ, ਭਾਬੀ, ਮਾਂ ਨੂੰ ਇਸ ਮਹੀਨੇ ਨਾ ਭੇਜੀਂ, ਕਮਲ ਦੇ ਭਰਾ ਦਾ ਵਿਆਹ ਆ, ਅਸੀਂ ਸਾਰਿਆਂ ਨੇ ਜਾਣਾ ਆ। ਵੱਡੇ ਵੀਰ ਨਾਲ ਗੱਲ ਹੋ ਗਈ ਆ, ਮਾਂ ਨੂੰ ਉਹਨਾਂ ਕੋਲ ਛੱਡ ਆਇਓ। ਇਹ ਸੁਣ ਕੇ ਛੋਟੀ ਬਹੂ ਖੁਸ਼ ਹੋ ਗਈ, ਪਰ ਜਦੋਂ ਮਨਿੰਦਰ ਨੂੰ ਪਤਾ ਲੱਗਾ ਤਾਂ ਉਹਨੇ ਮਨਾ ਕਰ ਦਿੱਤਾ। ਇਹ ਭਲਾ ਕੀ ਗੱਲ ਹੋਈ, ਇਸ ਮਹੀਨੇ ਤਾਂ ਹਰਦੀਪ ਦੀ ਵਾਰੀ ਸੀ, ਮੇਰੇ ਤਾਂ ਬੱਚਿਆਂ ਨੂੰ ਛੁੱਟੀਆਂ ਹੋਣ ਵਾਲੀਆਂ ਆ, ਸੰਦੀਪ ਤੇ ਬੱਚੇ ਆਪਣੇ ਨਾਨਕੇ ਚੱਲੇ ਆ, ਮੈਂ ਮਾਂ ਨੂੰ ਕਿਵੇਂ ਰੱਖਾਂ? ਭਾਈ ਜਿਹਦੀ ਵਾਰੀ ਆ ਉਹ ਰੱਖੇ। ਫੋਨ ਕੱਟ ਗਿਆ। ਛੋਟੀ ਬਹੂ ਘਬਰਾ ਗਈ। ਉਹਨੇ ਪ੍ਰੀਤ ਤੇ ਸੰਦੀਪ ਨੂੰ ਫੋਨ ਕੀਤਾ, ਦੀਦੀ ਹੁਣ ਛੇਤੀ ਫੈਸਲਾ ਕਰੋ ਕਿ ਮਾਂ ਕਿਹਦੇ ਕੋਲ ਰਹੂ। ਕੱਲ੍ਹ 1 ਤਰੀਕ ਆ, ਭਾਜੀ ਨੂੰ ਆਖੋ ਕਿ ਉਹ ਆ ਕੇ ਲੈ ਜਾਣ। ਮਨਜੀਤ ਕੌਰ ਉੱਤੇ ਕਮਰੇ 'ਚ ਬੈਠੀ ਸਾਰਾ ਕੁਝ ਸੁਣ ਰਹੀ ਸੀ। ਉਹ ਬਹੁਤ ਉਦਾਸ ਹੋ ਗਈ। ਉਹ ਹੌਲੀ ਜਿਹੀ ਆਪਣੇ ਬਿਸਤਰੇ 'ਤੇ ਲੇਟ ਗਈ ਤੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਆਪਣੇ ਪਤੀ ਨੂੰ ਯਾਦ ਕਰਨ ਲੱਗੀ। ਹਜੇ ਤਾਂ ਤੁਹਾਨੂੰ ਗਏ ਹੋਏ 2 ਮਹੀਨੇ ਹੀ ਹੋਏ ਆ, ਮੇਰਾ ਇਹ ਹਾਲ ਕਰ ਦਿੱਤਾ ਬੱਚਿਆਂ ਨੇ, ਮੈਨੂੰ ਤਾਂ ਫੁੱਟਬਾਲ ਹੀ ਬਣਾ ਦਿੱਤਾ। ਉਹਨਾਂ ਨੂੰ ਪੁਰਾਣੀਆਂ ਯਾਦਾਂ ਆਉਣ ਲੱਗੀਆਂ, ਪਿੰਡ ਵਾਲੀ ਹਵੇਲੀ, ਖੇਤ ਤੇ ਗੁਰਬਖਸ਼ ਸਿੰਘ ਜੀ ਦਾ ਸਾਥ। ਕਿਵੇਂ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਸੀ ਕਿ ਸਾਡੇ ਪੁੱਤ ਸੁਖੀ ਰਹਿਣ। ਹੁਣ ਉਹ ਪੁੱਤ ਆਪਣੀ ਮਾਂ ਨੂੰ ਬੋਝ ਸਮਝ ਰਹੇ ਆ। ਮਨਜੀਤ ਕੌਰ ਨੇ ਆਪਣੇ ਅੱਥਰੂ ਪੂੰਝੇ। ਹੁਣ ਹੋਰ ਨਹੀਂ ਸਹਿਆ ਜਾਣਾ, ਪਰ ਹਜੇ ਕੁਝ ਕਹਿਣ ਦਾ ਟਾਈਮ ਨਹੀਂ ਸੀ। ਉਹਨਾਂ ਨੂੰ ਇੰਤਜ਼ਾਰ ਸੀ ਉਸ ਦਿਨ ਦਾ ਜਦੋਂ ਉਹ ਆਪਣਾ ਫੈਸਲਾ ਖੁਦ ਲਊਗੀ। ਮਨਜੀਤ ਕੌਰ ਨੂੰ ਆਪਣੇ ਛੋਟੇ ਬਹੂ ਬੇਟੇ ਦੇ ਘਰੋਂ ਵਿਦਾ ਹੁੰਦੇ ਇਵੇਂ ਲੱਗ ਰਿਹਾ ਸੀ ਮੰਨੋ ਜਿਵੇਂ ਉਹ ਕਿਸੇ ਜੇਲ੍ਹ ਵਿੱਚੋਂ ਰਿਹਾਅ ਹੋਈ ਹੋਵੇ। ਬਹੂ ਨੇ ਸਵੇਰੇ ਸਵੇਰੇ ਹੀ ਉਹਨਾਂ ਦਾ ਸਮਾਨ ਥੱਲੇ ਰਖਵਾ ਦਿੱਤਾ ਸੀ ਤੇ ਮੁਸਕਰਾ ਕੇ ਕਿਹਾ, ਮਾਂ ਜੀ ਤੁਸੀਂ ਤਿਆਰ ਹੋ ਜਾਓ, ਹੁਣ ਵੱਡੇ ਵੀਰ ਦੀ ਵਾਰੀ ਆ। ਮਨਜੀਤ ਕੌਰ ਨੇ ਚੁੱਪਚਾਪ ਸਿਰ ਹਿਲਾਇਆ।
ਉਹਨਾਂ ਦਾ ਛੋਟਾ ਜਿਹਾ ਬੈਗ ਪੈਕ ਸੀ, ਦੋ ਪੁਰਾਣੇ ਸੂਟ, ਕੁਝ ਦਵਾਈਆਂ ਤੇ ਇੱਕ ਗੁਰਬਖਸ਼ ਸਿੰਘ ਜੀ ਦੀ ਫੋਟੋ। ਪੁੱਤ ਨੇ ਉਹਨਾਂ ਨੂੰ ਕਾਰ 'ਚ ਬਿਠਾਇਆ ਤੇ ਮਨਿੰਦਰ ਦੇ ਘਰ ਵੱਲ ਤੁਰ ਪਏ। ਮਨਿੰਦਰ ਦਾ ਘਰ ਇੱਕ ਪਾਸ਼ ਇਲਾਕੇ ਵਿੱਚ ਸੀ, 3 ਮੰਜ਼ਿਲਾ ਬੰਗਲਾ। ਬਹੂ ਨੇ ਦਰਵਾਜ਼ਾ ਖੋਲ੍ਹਿਆ, ਉਹ ਤਿਆਰ ਹੋ ਰਹੀ ਸੀ। "ਆਓ ਮਾਂ ਜੀ," ਸੰਦੀਪ ਨੇ ਕਿਹਾ, ਪਰ ਉਹਦੀ ਆਵਾਜ਼ ਵਿੱਚ ਜਲਦਬਾਜ਼ੀ ਸੀ। "ਅਸੀਂ ਪਿੰਡ ਚੱਲੇ ਆਂ, ਮੇਰੇ ਪੇਕੇ, ਮੇਰੇ ਭਰਾ ਦਾ ਵਿਆਹ ਆ, ਬੱਚੇ ਵੀ ਉੱਥੇ ਹੀ ਰਹਿਣਗੇ। ਤੁਸੀਂ ਉਹ ਨੌਕਰਾਂ ਵਾਲਾ ਕਮਰਾ ਲੈ ਲਓ, ਮੈਂ ਸਾਫ਼ ਕਰਵਾ ਦਿੱਤਾ ਆ।" ਮਨਜੀਤ ਕੌਰ ਨੇ ਸਾਰਾ ਘਰ ਵੇਖਿਆ। ਅੰਦਰ ਇੰਨਾ ਵੱਡਾ ਹਾਲ ਸੀ, ਉੱਤੇ 3 ਵੱਡੇ ਬੈੱਡਰੂਮ, ਪਰ ਜ਼ਿਆਦਾਤਰ ਕਮਰਿਆਂ ਦੇ ਦਰਵਾਜ਼ੇ ਬੰਦ ਸੀ, ਉਹਨਾਂ ਨੂੰ ਤਾਲੇ ਲੱਗੇ ਸੀ। "ਬਹੂ, ਤਾਲੇ ਕਿਉਂ ਲਾਏ ਆ?" ਮਨਜੀਤ ਕੌਰ ਨੇ ਪੁੱਛਿਆ। ਤਾਂ ਬਹੂ ਨੇ ਮੁਸਕਰਾਉਂਦੇ ਹੋਏ ਕਿਹਾ, "ਮਾਂ ਜੀ, ਮੈਂ 10-12 ਦਿਨ ਉੱਥੇ ਰਹਿਣਾ ਆ ਨਾ, ਇਸ ਲਈ ਤਾਲੇ ਲਾ ਰਹੀ ਹਾਂ। ਤੁਸੀਂ ਇਕੱਲੇ ਹੋ, ਜੇ ਪਿੱਛੋਂ ਕੁਝ ਹੋ ਗਿਆ ਤਾਂ?" ਮਨਜੀਤ ਕੌਰ ਦਾ ਦਿਲ ਹੀ ਜਿਵੇਂ ਬੈਠ ਗਿਆ। ਅਪਮਾਨ ਦਾ ਘੁੱਟ ਪੀ ਕੇ ਉਹ ਚੁੱਪ ਹੋ ਗਈ। ਰਸੋਈ 'ਚ ਜਾ ਕੇ ਵੇਖਿਆ ਤਾਂ ਉੱਥੇ ਸਮਾਨ ਬਹੁਤ ਘੱਟ ਸੀ। "ਬਹੂ, ਰਸੋਈ 'ਚ ਇੰਨਾ ਸਮਾਨ ਘੱਟ, ਮੈਂ ਕੀ ਬਣਾ ਕੇ ਖਾਊਂਗੀ?" ਬਹੂ ਨੇ ਬੈਗ ਚੁੱਕਦੇ ਹੋਏ ਕਿਹਾ, "ਮਾਂ ਜੀ, ਮੈਂ ਮਨਿੰਦਰ ਨੂੰ ਕਹਿ ਦਿੱਤਾ ਆ, ਉਹ ਆਫਿਸ ਤੋਂ ਆਉਂਦੇ ਤੁਹਾਡੇ ਲਈ ਨਾਸ਼ਤਾ ਤੇ ਖਾਣਾ ਲੈ ਆਉਣਗੇ। ਘਰ ਬਣਾਉਣ ਦੀ ਕੋਈ ਲੋੜ ਨਹੀਂ, ਤੇ ਜੇ ਬਣਾਉਣਾ ਵੀ ਪਵੇ ਤਾਂ ਤੁਹਾਡੇ ਲਈ ਤਾਂ ਚੌਲ, ਆਟਾ, ਦਾਲ ਸਾਰਾ ਕੁਝ ਪਿਆ ਆ। 10-15 ਦਿਨਾਂ ਦੀ ਤਾਂ ਗੱਲ ਆ।" ਮਨਿੰਦਰ ਆਫਿਸ ਚਲਾ ਗਿਆ ਸੀ। ਪਹਿਲਾ ਦਿਨ ਤਾਂ ਜਿਵੇਂ ਤਿਵੇਂ ਲੰਘਿਆ। ਸ਼ਾਮ ਨੂੰ ਮਨਿੰਦਰ ਆਇਆ ਤਾਂ ਸਿੱਧਾ ਆਪਣੇ ਕਮਰੇ ਚਲਾ ਗਿਆ। ਮਨਜੀਤ ਕੌਰ ਨੇ ਕਿਹਾ, "ਪੁੱਤ, ਖਾਣਾ ਖਾ ਲੈ, ਮੈਂ ਬਣਾ ਕੇ ਰੱਖਿਆ ਆ।" ਮਨਿੰਦਰ ਨੇ ਕਿਹਾ, "ਮਾਂ, ਮੈਂ ਕੰਟੀਨ 'ਚੋਂ ਖਾ ਕੇ ਆਇਆ ਆ, ਹੁਣ ਥੱਕ ਗਿਆ ਆ, ਹੁਣ ਨੀਂਦ ਆਈ ਆ ਮੈਨੂੰ, ਹੁਣ ਮੈਨੂੰ ਨਾ ਬੁਲਾਈ।" ਤੀਜੇ ਦਿਨ ਮਨਜੀਤ ਕੌਰ ਦਾ ਸੂਟ ਫਟ ਗਿਆ ਕਿੱਲ ਨਾਲ ਲੜ ਕੇ। ਸਿਰਫ 2 ਹੀ ਸੂਟ ਸੀ ਉਹਨਾਂ ਕੋਲ। ਸ਼ਾਮ ਨੂੰ ਮਨਿੰਦਰ ਆਇਆ ਤਾਂ ਮਨਜੀਤ ਕੌਰ ਨੇ ਕਿਹਾ, "ਪੁੱਤ, ਮੇਰਾ ਸੂਟ ਪਾੜ ਗਿਆ ਆ, ਇੱਕ ਨਵਾਂ ਸੂਟ ਹੀ ਲੈ ਦੇ।" ਤਾਂ ਮਨਿੰਦਰ ਨੇ ਕਿਹਾ, "ਮਾਂ, ਹਜੇ ਸਾਡੇ ਬੜੇ ਖਰਚੇ ਆ, ਬੱਚਿਆਂ ਦੀ ਫੀਸ ਤੇ ਤੁਹਾਡੀ ਬਹੂ ਦੇ ਵੀ ਬੜੇ ਖਰਚੇ ਆ, ਉੱਤੋਂ ਤੁਹਾਨੂੰ ਵੀ ਹੁਣ ਸੂਟ ਚਾਹੀਦਾ ਆ। ਮੇਰੇ ਕੋਲੋਂ ਇੰਨੇ ਖਰਚੇ ਨਹੀਂ ਹੋਣੇ, ਅਗਲੇ ਮਹੀਨੇ ਵੇਖਦੇ ਆ। ਇਹ ਸੁਣ ਕੇ ਮਨਜੀਤ ਕੌਰ ਚੁੱਪ ਹੋ ਗਈ। ਉਹਨਾਂ ਨੂੰ ਲੱਗਾ ਕਿ 4 ਪੁੱਤ ਹੋਣ ਦੇ ਬਾਵਜੂਦ ਇੱਕ ਸੂਟ ਵੀ ਨਹੀਂ ਨਸੀਬ। ਦਿਨ ਬੀਤਦੇ ਗਏ, ਦਾਲ ਚੌਲ ਖਤਮ ਹੋਣ ਲੱਗੇ।
ਇੱਕ ਦਿਨ ਦਾਲ ਖਤਮ ਹੋ ਗਈ ਤਾਂ ਸਿਰਫ ਚੌਲ ਹੀ ਬਚੇ। ਮਨਜੀਤ ਕੌਰ ਨੇ ਚੌਲ ਉਬਾਲੇ ਤੇ ਲੂਣ ਪਾ ਕੇ ਖਾ ਲਏ। ਉਹ ਕਮਜ਼ੋਰ ਹੋਣ ਲੱਗੀ ਸੀ, ਚਿਹਰਾ ਪੀਲਾ ਪੈਣ ਲੱਗਾ ਸੀ। ਇੱਕ ਦਿਨ ਉਹਨਾਂ ਨੂੰ ਚੱਕਰ ਆ ਗਿਆ। ਉਹ ਸੋਚਣ ਲੱਗੀ, ਗੁਰਬਖਸ਼ ਸਿੰਘ ਜੀ ਨੇ ਜ਼ਮੀਨ ਮੇਰੇ ਨਾਮ ਕਿਉਂ ਕੀਤੀ ਹੋਵੇਗੀ? ਸ਼ਾਇਦ ਉਹਨਾਂ ਨੇ ਦੂਰ ਦੀ ਸੋਚੀ ਸੀ। ਹੁਣ ਵਕਤ ਆ ਗਿਆ ਸੀ ਕਿ ਉਹ ਖੁਦ ਆਪਣਾ ਫੈਸਲਾ ਲੈਣ। ਇੱਕ ਦਿਨ ਸ਼ਾਮ ਨੂੰ ਮਨਿੰਦਰ ਦੇਰ ਨਾਲ ਆਇਆ ਤਾਂ ਮਨਜੀਤ ਕੌਰ ਨੇ ਕਿਹਾ, ਪੁੱਤ, ਮਹੀਨਾ ਖਤਮ ਹੋਣ ਵਾਲਾ ਆ, ਅਗਲਾ ਮਹੀਨਾ ਹਰਦੀਪ ਦੀ ਵਾਰੀ ਆ ਨਾ? ਤਾਂ ਮਨਿੰਦਰ ਨੇ ਕਿਹਾ, ਹਾਂ ਮਾਂ, ਪਰ ਹਰਦੀਪ ਨੇ ਮਨਾ ਕਰ ਦਿੱਤਾ ਆ। ਮੈਂ ਵੀ ਕਹਿ ਦਿੱਤਾ ਕਿ ਮੈਂ ਨਹੀਂ ਰੱਖ ਸਕਦਾ, ਹੁਣ ਵੇਖਦੇ ਹਾਂ ਕੀ ਹੁੰਦਾ ਆ। ਤਾਂ ਮਨਜੀਤ ਕੌਰ ਨੇ ਹੌਲੀ ਜਿਹੀ ਕਿਹਾ, ਪੁੱਤ, ਮੈਂ ਸੋਚ ਰਹੀ ਹਾਂ ਕਿ ਕੁਝ ਦਿਨ ਪਿੰਡ ਚਲੀ ਜਾਵਾਂ। ਪੁਰਾਣਾ ਘਰ ਖਾਲੀ ਪਿਆ ਆ, ਦੀਵਾਲੀ ਵੀ ਆਉਣ ਵਾਲੀ ਆ, ਮੈਂ ਜਾ ਕੇ ਸਾਫ਼ ਸਫਾਈ ਕਰ ਦੇਵਾਂ। ਘਰ ਸਾਫ਼ ਸੁਥਰਾ ਹੋਊਗਾ ਤਾਂ ਸਾਰੇ ਆ ਜਾਇਓ। ਇਹ ਸੁਣ ਕੇ ਮਨਿੰਦਰ ਨੇ ਤੁਰੰਤ ਹਾਮੀ ਭਰ ਦਿੱਤੀ, ਵਧੀਆ ਸੋਚਿਆ ਮਾਂ, ਸਾਨੂੰ ਵੀ ਬੋਝ ਨਹੀਂ ਰਹੂ। ਤੁਸੀਂ ਚਲੇ ਜਾਓ, ਮੈਂ ਛੱਡ ਆਊਂਗਾ। ਅਗਲੇ ਦਿਨ ਮਨਿੰਦਰ ਨੇ ਉਹਨਾਂ ਨੂੰ ਪਿੰਡ ਛੱਡ ਦਿੱਤਾ। ਪੁਰਾਣੀ ਹਵੇਲੀ ਦੇ ਸਾਹਮਣੇ ਕਾਰ ਰੁਕੀ। ਮਨਜੀਤ ਕੌਰ ਉਤਰੀ। ਉਹ ਬਾਹਰ ਵਿਹੜੇ 'ਚ ਬਹਿ ਗਈ ਤੇ ਡੂੰਘਾ ਸਾਹ ਲਿਆ। ਇਹ ਮੇਰਾ ਘਰ ਆ, ਆਪਣਾ ਘਰ। ਮਨਜੀਤ ਕੌਰ ਨੇ ਪਿੰਡ ਦੇ ਇੱਕ ਪੁਰਾਣੇ ਵਕੀਲ ਨੂੰ ਬੁਲਾਇਆ। ਉਹਨਾਂ ਨੇ 5 ਵਿੱਘੇ ਜ਼ਮੀਨ ਵੇਚ ਦਿੱਤੀ। ਵਧੀਆ ਰਕਮ ਮਿਲ ਗਈ। ਉਹਨਾਂ ਨੇ ਠੇਕੇਦਾਰ ਨੂੰ ਬੁਲਾਇਆ ਤੇ ਪੁਰਾਣੇ ਘਰ ਨੂੰ ਪੱਕਾ ਬਣਵਾ ਲਿਆ। ਉਹ ਘਰ ਕਿਸੇ ਬੰਗਲੇ ਤੋਂ ਘੱਟ ਨਹੀਂ ਸੀ। ਦੀਵਾਲੀ ਤੋਂ ਠੀਕ 4 ਦਿਨ ਪਹਿਲਾਂ ਚਾਰੇ ਮੁੰਡਿਆਂ ਦਾ ਫੋਨ ਆਇਆ। ਮਨਿੰਦਰ ਨੇ ਕਿਹਾ, ਮਾਂ, ਅਸੀਂ ਪਿੰਡ ਆ ਰਹੇ ਹਾਂ, ਦੀਵਾਲੀ ਪਿੰਡ ਹੀ ਮਨਾਵਾਂਗੇ। ਹੁਣ ਜ਼ਮੀਨ ਵੇਚਣ ਵਾਲਾ ਵੀ ਕੰਮ ਨਿਬੇੜਨਾ ਆ। ਅਗਲੇ ਦਿਨ ਸਵੇਰੇ 4 ਗੱਡੀਆਂ ਪਿੰਡ ਪਹੁੰਚੀਆਂ, ਪਰ ਜਿਵੇਂ ਹੀ ਉਹ ਹਵੇਲੀ ਦੇ ਸਾਹਮਣੇ ਆਏ ਤਾਂ ਹੈਰਾਨ ਰਹਿ ਗਏ। ਇਹ ਕੀ ਆ? ਇਹ ਕਮਰੇ ਕਿਹਨੇ ਬਣਵਾਏ? ਮਨਜੀਤ ਕੌਰ ਸ਼ਾਂਤੀ ਨਾਲ ਬਾਹਰ ਆਈ। ਨਵਾਂ ਸੂਟ ਪਾਇਆ ਸੀ। ਮੈਂ 5 ਵਿੱਘੇ ਜ਼ਮੀਨ ਵੇਚ ਦਿੱਤੀ ਤੇ ਆਪਣੇ ਲਈ ਇਹ ਘਰ ਬਣਵਾਇਆ ਆ। ਵੇਖੋ, ਏਸੀ ਵੀ ਲੱਗਾ ਆ, ਕੂਲਰ ਆ, ਇਨਵਰਟਰ, ਫਰਿੱਜ, ਸਾਰਾ ਕੁਝ ਆ। ਬੇਟੇ ਭੜਕ ਉੱਠੇ, ਮਾਂ, ਤੇਰੀ ਹਿੰਮਤ ਕਿਵੇਂ ਹੋਈ ਸਾਨੂੰ ਬਿਨਾਂ ਪੁੱਛੇ ਜ਼ਮੀਨ ਵੇਚਣ ਦੀ? ਤਾਂ ਮਨਜੀਤ ਕੌਰ ਨੇ ਕੌੜੀ ਆਵਾਜ਼ ਵਿੱਚ ਕਿਹਾ, ਨਹੀਂ ਪੁੱਤ, ਤੇਰੇ ਪਾਪਾ ਨੇ ਸਾਰਾ ਕੁਝ ਮੇਰੇ ਨਾਮ ਕੀਤਾ ਸੀ। ਕਾਨੂੰਨੀ ਤੌਰ ਤੇ ਮੇਰਾ ਸੀ, ਮੈਂ ਵੇਚ ਦਿੱਤਾ। ਤੁਹਾਨੂੰ ਕਿਉਂ ਤਕਲੀਫ ਹੋ ਰਹੀ ਆ? ਮੈਂ ਤੁਹਾਡੇ ਕੋਲੋਂ ਇੱਕ ਪੈਸਾ ਨਹੀਂ ਲਿਆ।
ਤਾਂ ਬਹੂਆਂ ਨੇ ਕਿਹਾ, "ਸਾਨੂੰ ਦੇ ਦਿੰਦੀ।" ਮਨਜੀਤ ਕੌਰ ਨੇ ਸਾਫ਼ ਕਹਿ ਦਿੱਤਾ, "ਜਦੋਂ ਮੈਂ ਤੁਹਾਡੇ ਘਰ ਗਈ ਸਾਂ ਤਾਂ ਤੁਸੀਂ ਮੈਨੂੰ ਸਟੋਰ ਰੂਮ ਦਿੱਤਾ ਸੀ ਤੇ ਆਪਣਾ ਜੂਠਾ ਖਾਣਾ। ਹੁਣ ਇਹ ਘਰ ਮੇਰਾ ਆ, ਇਹਦੇ ਵਿੱਚ ਤੁਹਾਡਾ ਕੋਈ ਹੱਕ ਨਹੀਂ।" ਉਹਨਾਂ ਨੇ ਇੱਕ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਅੰਦਰ ਸਾਫ਼ ਸੁਥਰਾ ਬੈੱਡ ਸੀ। "ਇਹ ਕਮਰਾ ਮਹਿਮਾਨਾਂ ਲਈ ਆ, ਤੁਹਾਡੇ ਲਈ ਨਹੀਂ।" ਬੇਟਿਆਂ ਨੇ ਕਿਹਾ, "ਅਸੀਂ ਕਿੱਥੇ ਰਹਾਂਗੇ ਫਿਰ?" ਮਨਜੀਤ ਕੌਰ ਨੇ ਪੁਰਾਣੇ ਕੱਚੇ ਕਮਰਿਆਂ ਵੱਲ ਇਸ਼ਾਰਾ ਕੀਤਾ, "ਉੱਥੇ ਜਾਓ, ਉੱਥੇ ਆਪਣਾ ਸਮਾਨ ਰੱਖੋ।" ਰਾਤ ਨੂੰ ਮਨਜੀਤ ਕੌਰ ਨੇ ਖਾਣਾ ਆਪਣੇ ਲਈ ਬਣਾਇਆ ਤੇ ਪੋਤੇ ਪੋਤੀਆਂ ਨੇ ਵੀ ਖਾਧਾ। ਬੇਟਿਆਂ ਨੂੰ ਕਿਹਾ, "ਤੁਸੀਂ ਆਪਣਾ ਆਪ ਹੀ ਵੇਖ ਲਓ, ਪੁਰਾਣੇ ਕਮਰੇ 'ਚ ਚੁੱਲ੍ਹਾ ਵੀ ਆ।" ਮਜਬੂਰਨ ਉਹਨਾਂ ਨੂੰ ਬਾਹਰ ਅੱਗ ਵਾਲਾ ਚੁੱਲ੍ਹਾ ਜਲਾਉਣਾ ਪਿਆ। ਸਵੇਰੇ 5 ਵਜੇ ਮਨਜੀਤ ਕੌਰ ਉੱਠੀ ਤੇ ਨਾਮ ਜਪਣ ਲੱਗੀ। ਬੇਟੇ ਰੌਲਾ ਪਾਉਣ ਲੱਗੇ, "ਮਾਂ, ਨੀਂਦ ਖਰਾਬ ਕਰ ਦਿੱਤੀ।" ਤਾਂ ਮਨਜੀਤ ਕੌਰ ਨੇ ਕਿਹਾ, "ਇਹ ਮੇਰਾ ਘਰ ਆ, ਮੈਂ ਆਪਣੇ ਹਿਸਾਬ ਨਾਲ ਰਹਾਂਗੀ। ਜਿਵੇਂ ਤੁਸੀਂ ਮੈਨੂੰ ਆਪਣੇ ਘਰ 7 ਵਜੇ ਤੋਂ ਪਹਿਲਾਂ ਨਹੀਂ ਸੀ ਉੱਠਣ ਦਿੱਤਾ, ਹੁਣ ਮੇਰੇ ਤੌਰ ਤਰੀਕੇ ਚੱਲਣਗੇ ਇੱਥੇ।" ਮਨਜੀਤ ਕੌਰ ਨੇ ਆਪਣਾ ਸਭ ਤੋਂ ਮਹਿੰਗਾ ਸੂਟ ਕੱਢ ਕੇ ਪਾਇਆ ਤਾਂ ਬੇਟਿਆਂ ਨੇ ਤਾਨਾ ਮਾਰਿਆ, "ਬੁਢਾਪੇ 'ਚ ਇੰਨੇ ਮਹਿੰਗੇ ਸੂਟ?" ਮਨਜੀਤ ਕੌਰ ਨੇ ਗੁੱਸੇ 'ਚ ਥੱਪੜ ਮਾਰ ਦਿੱਤਾ, "ਤੁਹਾਨੂੰ ਸ਼ਰਮ ਨਹੀਂ ਆਈ ਜਦੋਂ ਮੈਨੂੰ ਇੱਕ ਸੂਟ ਲਈ ਵੀ ਮਨ੍ਹਾ ਕਰ ਦਿੱਤਾ ਸੀ? ਹੁਣ ਮੇਰੇ ਕੋਲ ਪੈਸੇ ਆ, ਮੇਰੇ ਆ, ਮੈਂ ਜਿਵੇਂ ਚਾਹਾਂ ਖਰਚਾਂ।" ਬੇਟੇ ਬਹੂਆਂ ਚੁੱਪ ਹੋ ਗਏ। ਉਹਨਾਂ ਨੂੰ ਸਮਝ ਆ ਗਿਆ ਸੀ ਕਿ ਮਾਂ ਬਦਲ ਗਈ ਆ। ਹੁਣ ਮਨਜੀਤ ਕੌਰ ਆਪਣੀ ਜ਼ਿੰਦਗੀ ਆਰਾਮ ਨਾਲ ਜੀ ਰਹੀ ਸੀ, ਸ਼ਾਨ ਨਾਲ, ਸਕੂਨ ਨਾਲ ਤੇ ਆਪਣੀ ਮਰਜ਼ੀ ਨਾਲ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਜੋ ਜਿਹੋ ਜਿਹਾ ਬੀਜੂਗਾ, ਉਹੋ ਜਿਹਾ ਵੱਢੂਗਾ। ਮਾਪਿਆਂ ਦਾ ਸਤਿਕਾਰ ਕਰੋ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।